ਪਿਛਲੇ ਸਵਾਲ ਦੇ ਵਿੱਚ ਆਪ ਜੀ ਨੂੰ ਪੁੱਛਿਆ ਗਿਆ ਸੀ ਕਿ ਬੀਜ ਮੰਤਰ ਕੀ ਹੈ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਮੂਲ ਮੰਤਰ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਹੈ। ਉਸੇ ਤਰੀਕੇ ਨਾਲ ਗੁਰ ਮੰਤਰ ਵਾਹਿਗੁਰੂ ਹੈ, ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਬੀਜ ਮੰਤਰ ਹੈ ਇੱਕ ਓੰਕਾਰ। ਭਾਈ ਕਾਹਨ ਸਿੰਘ ਨਾਭਾ ਮਹਾਨ ਕੋਸ਼ ਵਿੱਚ ਲਿਖਦੇ ਹਨ ਕਿ ਸਿੱਖਾਂ ਦਾ ਬੀਜ ਮੰਤਰ ਇੱਕ ਓੰਕਾਰ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੀਜ ਮੰਤਰ ਦਾ ਜ਼ਿਕਰ ਤਿੰਨ ਵਾਰੀ ਆਉਂਦਾ ਹੈ। ਪਹਿਲੀ ਵਾਰੀ ਦੋ ਸੌ ਚੁਹੱਤਰ ਅੰਗ ਦੇ ਉੱਤੇ ਗੁਰੂ ਅਰਜਨ ਦੇਵ ਜੀ ਬੀਜ ਮੰਤਰ ਸਰਬ ਕੋ ਗਿਆਨ, ਇਹ ਸੁਖਮਨੀ ਸਾਹਿਬ ਜੀ ਦੇ ਵਿੱਚ ਬੀਜ ਮੰਤਰ ਹਰ ਕੀਰਤਨ ਗਾਓ, ਇਹ ਆਂਦਾ ਹੈ ਅੱਠ ਸੌ ਇਕਾਨਵੇਂ ਅੰਗ ਦੇ ਉੱਤੇ। ਇਹ ਵੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ ਰਾਗ ਰਾਮਕਲੀ ਦੇ ਵਿੱਚ। ਅਤੇ ਅਖੀਰ ਦੇ ਵਿੱਚ ਬੀਜ ਮੰਤਰ ਲੈ ਹਿਰਦੈ ਰਹੈ, ਇਹ ਭਗਤ ਬੇਣੀ ਜੀ ਦੀ ਬਾਣੀ ਹੈ ਰਾਮਕਲੀ ਰਾਗ ਦੇ ਵਿੱਚ ਅੰਗ ਨੌ ਸੌ ਚੁਹੱਤਰ ਦੇ ਉੱਤੇ। ਬੀਜ ਮੰਤਰ ਸਰਬ ਕੋ ਗਿਆਨ ਨੂੰ ਐਕਸਪਲੇਨ ਕਰਦਿਆਂ ਹੋਇਆਂ ਇੰਗਲਿਸ਼ ਦੇ ਰਾਈਟਰਸ ਲਿਖਦੇ ਹਨ, The Bij Mantra, the seed mantra is spiritual wisdom for everyone. Professor Sahib Singh Shri Guru Granth Sahib Darpan ਦੇ ਵਿੱਚ ਇਸੇ ਪੰਕਤੀ ਦੀ ਵਿਆਖਿਆ ਕਰਦਿਆਂ ਹੋਇਆਂ ਇਸ ਨੂੰ ਨਾਮ ਦੇ ਨਾਲ ਜੋੜਦਿਆਂ ਹੋਇਆਂ ਕਹਿੰਦੇ ਹਨ ਕਿ ਨਾਮ ਹੋਰ ਸਭ ਮੰਤਰਾਂ ਦਾ ਮੁੱਢ ਮੰਤਰ ਹੈ ਅਤੇ ਸਭ ਦਾ ਗਿਆਨਦਾਤਾ ਹੈ। ਵੱਧਦੇ ਹਾਂ ਅੱਜ ਦੇ ਸਵਾਲ ਦੇ ਵੱਲ। ਆਪ ਜੀ ਨੇ ਦੱਸਣਾ ਹੈ ਕਿ ਇੱਕ ਓੰਕਾਰ, ਜਿਸ ਦੇ ਕਿ ਤਿੰਨ ਰੂਪ ਹਨ, ਇੱਕ, ਓੰ ਅਤੇ ਕਾਰ, ਇਹਨਾਂ ਤਿੰਨਾਂ ਰੂਪਾਂ ਦਾ ਕੀ ਭਾਵ ਅਰਥ ਹੈ ਅਤੇ ਇਸ ਦਾ ਸਾਡੇ ਜੀਵਨ ਤੇ ਕੀ ਪ੍ਰਭਾਵ ਹੈ।